ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਪਿੰਡ ਲਹਿਰਾ ਮੁਹੱਬਤ, ਜ਼ਿਲ੍ਹਾ ਬਠਿੰਡਾ। ਬਾਈ ਦੇਵੀ ਵਪਾਰੀ ਦੇ ਘਰੇ ਖੜੇ ਹਾਂ ਆਪਾਂ। ਬਾਈ ਕੋਲ ਤਿੰਨ ਨਗ ਵਿਕਾਊ ਆ, ਸੂਣ ਵਾਲੀ ਮੱਝ ਆ ਤੇ ਆਹ ਸੂਣ ਵਾਲੀ ਗਾਂ ਸਾਹਮਣੇ ਖੜੀ, ਆਹ ਤੋਕੜ ਗਾਂ ਬਾਈ ਜੀ। ਜਿਹੜੀ ਆ ਸੂਣ ਵਾਲੀ ਮੱਝ ਆ, ਇਹ ਦਿਖਾ ਦਿੰਨੇ ਤੋਰ ਕੇ। ਤੋਰੀ ਮਣੀ ਨੂੰ ਮਾੜਾ ਜਿਹਾ। ਪਿੱਠ ਪੂੜੇ ਚੰਗੀ ਆ ਤੇ ਥਣ ਲੇਵੇ ਦੀ ਸਾਫ ਆ ਬਾਈ ਜੀ। ਬਾਕੀ ਗੱਲਬਾਤ ਬਾਈ ਤੋਂ ਜਾਣਕਾਰੀ ਲੈ ਲਿਓ ਸਾਰੀ। ਤਸੱਲੀ ਆਪਾਂ ਕਰ ਲੈਨੇ ਆ। ਹਾਂ ਮਣੀ, ਕਿਹੜੇ ਸੂਏ ਸੂਣਾ ਬਾਈ ਨੇ?
ਇਹਨੇ ਤੀਜੇ ਸੂਏ ਸੂਣਾ ਬਈ।
ਕਿੰਨਾ ਕੁ ਦੁੱਧ ਦੇਊ?
ਦੁੱਧ ਪਾ ਦੂ ਬਾਈ ਚੌਦਾਂ ਲੀਟਰ ਖੁੱਲਾ।
ਕੀ ਰੇਟ ਕਰਤਾ ਇਹਦਾ?
ਇਹਦਾ ਇੱਕ ਵੀਹ ਹੈ।
ਲੈਣ ਦੇਣ ਨੰਬਰ ਬੋਲ ਦੇ।
ਲੈਣ ਦੇ। ਨੰਬਰ ਪਚਾਨਵੇਂ ਜ਼ੀਰੋ ਸੋਲਾਂ ਛੱਤੀ ਦੋ ਸੌ ਸੱਤ।
ਤੇ ਆਹ ਗਾਂ ਬਾਈ ਕੋਲ, ਇਹ ਕਿਹੜੇ ਸੂਏ ਸੂਣ ਵਾਲੀ ਆ?
ਇਹ ਵੀ ਤੀਜੇ ਸੂਏ ਸੂਣ ਵਾਲੀ ਹੈ।
ਤੀਜੇ ਸੂਏ ਸੂਣ ਵਾਲੀ ਆ। ਹੈ, ਇਹ ਕਿੰਨਾ ਕੁ ਦੁੱਧ ਪਾਊ?
ਪਾ ਦੂ ਬਾਈ ਸੋਲਾਂ ਸਤਾਰਾਂ ਲੀਟਰ।
ਸੋਲਾਂ ਸਤਾਰਾਂ ਲੀਟਰ। ਇਹਦਾ ਕੀ ਰੇਟ ਕਰਤਾ ਬਾਈ?
ਇਹਦਾ ਪੈਂਹਠ ਹਜ਼ਾਰ।
ਇਹਦਾ ਪੈਂਹਠ। ਥੋੜਾ ਜਿਹਾ ਲੰਗ ਮਾਰਦੀ ਆ ਯਾਰ, ਕਿਤੇ ਉੱਤਰਦੀ ਨਾ ਮਾੜਾ ਮੋਟਾ।
ਉਤਰਨ ਲੱਗੀ ਨੇ ਉਹ ਕਰਾ ਲਿਆ।
ਪੈਰ ਮੁੱਸ ਗਿਆ ਇਹਦਾ।
ਹਾਂ,
ਤੇ ਗਾਂ ਵਧੀਆ ਬਿਲਕੁਲ, ਆਪਦੀ ਤਸੱਲੀ ਕੋਲੇ ਆ ਕੇ ਬਾਈ ਜੀ ਕਰ ਸਕਦੇ ਹੋ। ਉਰਾਂ ਆ ਜਾ ਬਣੀ। ਜਿਹੜੀ ਆ ਗਾਂ ਆਪਣੀ ਤੋਕੜਾ ਇਹ,
ਇਹ ਤੋਕੜ ਹੈ।
ਇਹ ਕਿੰਨੇ ਮਹੀਨਿਆਂ ਦੀ ਸੂਈ ਹੋਈ?
ਇਹ ਤਿੰਨ ਮਹੀਨੇ ਹੋ ਗਏ ਸੂਈ ਨੂੰ ਬਾਈ।
ਤੇ ਟੀਕਾ ਟੂਕਾ ਭਰਾਈ ਨੂੰ ਕਿੰਨਾ ਚਿਰ ਹੋ ਗਿਆ?
ਛੇ ਸੱਤ ਦਿਨ ਹੀ ਹੋਏ ਆ ਅਜੇ, ਖਾਲੀ ਕਰਕੇ ਗਏ।
ਫੇਰ ਤਾਂ ਖਾਲੀ ਕਰ।
ਹਾਂ, ਇਹਦਾ ਨੌਂ ਲੀਟਰ ਬਾਈ।
ਕਿੰਨਾ ਦੁੱਧ ਦਿੰਦੀ ਹੈ ਬਾਈ ਇਹ? ਇਹਦਾ ਕੀ ਰੇਟ ਕਰਤਾ?
ਇਹਦਾ ਪੱਚੀ ਹਜ਼ਾਰ।
ਪੱਚੀ ਹਜ਼ਾਰ। ਨੰਬਰ ਬੋਲ ਦੇ ਕਰਾਂ।
ਪਚਾਨਵੇਂ ਜ਼ੀਰੋ ਸੋਲਾਂ ਛੱਤੀ ਦੋ ਸੌ ਸੱਤ।
ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਬਾਈ ਜੀ। ਇਹ ਤੋਕੜ ਗਾਂ ਤੇ ਆਹ ਸੂਣ ਵਾਲੀ ਆ ਤੇ ਮੱਝ ਬਾਈ ਦੀ ਸੂਣ ਵਾਲੀ ਆ। ਬਾਕੀ ਜਾਣਕਾਰੀ ਤਸੱਲੀ ਤੁਸੀਂ ਕੋਲੇ ਆ ਕੇ ਆਪ ਕਰਨੀ ਆ ਸਾਰੀ। ਤੇ ਬਹੁਤ ਬਹੁਤ ਧੰਨਵਾਦ ਉਹਨਾਂ ਵੀਰਾਂ ਦਾ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਿਓ ਫੋਲੋ। ਤੇ ਜੇ ਕਿਸੇ ਭਰਾ ਨੇ ਗਾਂ ਮੱਝ ਦੀ ਵੀਡੀਓ ਬਣਾਉਣੀ ਆਪਾਂ ਤੋਂ, ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।